ਭਗਵਾਨ ਵਾਲਮੀਕਿ ਜੀ ਦੇ ਪ੍ਰਗਟ ਦਿਵਸ ਸੰਬੰਧੀ ਸਮੂਹ ਧਾਰਮਿਕ, ਸਮਾਜਿਕ ਤੇ ਰਾਜਨੀਤਿਕ ਜਥੇਬੰਦੀਆਂ ਦੇ ਕੇਂਦਰੀ ਮੰਦਰ ਹਾਲਗੇਟ ਵਿਖੇ ਬੁਲਾਈ ਮੀਟਿੰਗ ਬਰਸਾਤ ਕਾਰਨ ਤਿੰਨ ਦਿਨ ਬਾਅਦ ਬੁਲਾਈ ਜਾਵੇਗੀ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਚੇਅਰਮੈਨ ਬਿਮਲ ਕੁਮਾਰ, ਪ੍ਰਧਾਨ ਯੋਗਰਾਜ ਮਲਹੋਤਰਾ, ਸੀਨੀਅਰ ਵਾਈਸ ਪ੍ਰਧਾਨ ਬਲਬੀਰ ਸਿੰਘ ਬੱਬੀ ਪਹਿਲਵਾਨ, ਵਾਈਸ ਪ੍ਰਧਾਨ ਵਿੱਕੀ ਝਿੰਦਾ ਨੇ ਦੱਸਿਆ ਕਿ ਭਗਵਾਨ ਵਾਲਮੀਕਿ ਜੀ ਦੇ ਪ੍ਰਗਟ ਦਿਵਸ ਜੋ ਸੱਤ ਅਕਤੂਬਰ ਨੂੰ ਮਨਾਇਆ ਜਾ ਰਿਹਾ ਹੈ, ਉਸ ਦੇ ਚੱਲਦੇ ਛੇ ਅਕਤੂਬਰ ਨੂੰ ਕੱਢੇ ਜਾਣ ਵਾਲੇ ਵਿਸ਼ਾਲ ਨਗਰ ਕੀਰਤਨ ਦੇ ਸਬੰਧ ਵਿੱਚ ਸਮੂਹ ਜਥੇਬੰਦੀਆਂ ਦੀ ਮੀਟਿੰਗ ਬੁਲਾਈ ਗਈ ਸੀ, ਜੋ ਭਾਰੀ ਬਰਸਾਤ ਦੇ ਕਾਰਨ ਜਥੇਬੰਦੀਆਂ ਦੇ ਆਗੂਆਂ ਦੇ ਨਾ ਪਹੁੰਚਣ ਕਾਰਨ ਇਸ ਨੂੰ ਤਿੰਨ ਸਤੰਬਰ ਤੱਕ ਮੁਲਤਵੀ ਕਰ ਦਿੱਤਾ ਗਿਆ ਹੈ। ਉਹਨਾਂ ਸਮੂਹ ਜਥੇਬੰਦੀਆਂ ਦੇ ਆਗੂਆਂ ਨੂੰ ਤਿੰਨ ਸਤੰਬਰ ਵਾਲੇ ਦਿਨ ਸ਼ਾਮ ਪੰਜ ਵਜੇ ਹੋਣ ਵਾਲੀ ਮੀਟਿੰਗ ਵਿੱਚ ਪਹੁੰਚ ਕੇ ਆਪਣੇ ਵਿਚਾਰ ਸਾਂਝੇ ਕਰਨ ਦੀ ਅਪੀਲ ਕੀਤੀ। ਇਸ ਮੌਕੇ ਗੋਪਾਲ ਖੋਸਲਾ ਜਨਰਲ ਸਕੱਤਰ, ਨੀਟੂ ਕੁਮਾਰ ਸੈਕਟਰੀ, ਅਸ਼ੋਕ ਭੱਟੀ ਕੈਸ਼ੀਅਰ, ਰਾਜਨ ਸਹੋਤਾ ਦਫ਼ਤਰ ਸਕੱਤਰ, ਤਰਵੇਜ ਗਿੱਲ ਮੌਜੂਦ ਸਨ।
ਕੇਂਦਰੀ ਵਾਲਮੀਕੀ ਮੰਦਰ ਪ੍ਰਬੰਧਕ ਕਮੇਟੀ ਵੱਲੋਂ ਭਗਵਾਨ ਵਾਲਮੀਕੀ ਜੀ ਮਹਾਰਾਜ ਦੇ ਪਾਵਨ ਪ੍ਰਗਟ ਉਤਸਵ ਦੇ ਉਪਲਕਸ਼ ਵਿੱਚ ਜੋ ਛੇ ਅਕਤੂਬਰ ਨੂੰ ਕੇਂਦਰੀ ਵਾਲਮੀਕੀ ਮੰਦਰ ਤੋਂ ਸ਼ੁਰੂ ਹੋਵੇਗਾ, ਉਹਦੇ ਸਬੰਧ ਵਿੱਚ ਅੰਮ੍ਰਿਤਸਰ ਸ਼ਹਿਰ ਦੀਆਂ ਸਮੂਹ ਵਾਲਮੀਕੀ ਸਮਾਜ ਦੀਆਂ ਸਮਾਜਿਕ ਅਤੇ ਧਾਰਮਿਕ ਜਥੇਬੰਦੀਆਂ ਦੀ ਇੱਕ ਜ਼ਰੂਰੀ ਮੀਟਿੰਗ ਬੁਲਾਈ ਗਈ ਸੀ, ਜਿਹੜੀ ਕਿ ਅੱਜ ਬਹੁਤ ਜ਼ਿਆਦਾ ਮੀਂਹ ਹੋਣ ਦੇ ਕਾਰਨ ਜਿਹੜੇ ਲੋਕ ਆ ਉਹਦੇ ਵਿੱਚ ਸ਼ਾਮਲ ਨਹੀਂ ਹੋ ਸਕੇ। ਇਸ ਲਈ ਕਮੇਟੀ ਵੱਲੋਂ ਇਹ ਫੈਸਲਾ ਲਿੱਤਾ ਗਿਆ ਹੈ ਕਿ ਲੋਕਾਂ ਨਾਲ, ਸਮੂਹ ਜਥੇਬੰਦੀਆਂ ਨਾਲ ਜਿਹੜਾ ਵਿਚਾਰ ਵਟਾਂਦਰਾ ਕੀਤਾ ਜਾਣਾ ਹੈ। ਇਹਦੇ ਲਈ ਅਗਲੀ ਬੈਠਕ ਜਿਹੜੀ ਆ ਉਹ ਬੁੱਧਵਾਰ ਨੂੰ ਤਿੰਨ ਤਰੀਕ ਤੇ ਸ਼ਾਮੀ ਪੰਜ ਵਜੇ ਦੁਬਾਰਾ ਕੇਂਦਰੀ ਵਾਲਮੀਕੀ ਮੰਦਰ ਵਿੱਚ ਹੋਏਗੀ। ਉਹਦੇ ਵਿੱਚ ਸਮੂਹ ਜਥੇਬੰਦੀਆਂ ਨੂੰ ਅਪੀਲ ਕੀਤੀ ਜਾਂਦੀ ਆ ਕਿ ਉਹਦੇ ਵਿੱਚ ਆਉਣ ਔਰ ਆਪਣਾ ਜਿਹੜੇ ਆ ਕੀਮਤੀ ਸਹਿਯੋਗ, ਆਪਣਾ ਵਿਚਾਰ ਉਹ ਰੱਖਣ। ਜੈ ਵਾਲਮੀਕੀ।
ਵਾਲਮੀਕੀ ਪ੍ਰਗਟ ਉਤਸਵ ਦੇ ਸੰਬੰਧ ਵਿੱਚ ਇੱਕ ਅਹਿਮ ਮੀਟਿੰਗ ਮੰਦਰ ਕਮੇਟੀ ਨੇ ਬੁਲਾਈ ਸੀ, ਜਿਹਦੇ ਵਿੱਚ ਸ਼ਹਿਰ ਦੀਆਂ ਵੱਖ-ਵੱਖ ਜਥੇਬੰਦੀਆਂ, ਧਾਰਮਿਕ ਸੰਸਥਾਵਾਂ ਔਰ ਉੱਚ ਤਗੜੇ ਬੰਦਿਆਂ ਨੂੰ ਬੁਲਾਇਆ ਗਿਆ ਸੀ, ਜਿਨ੍ਹਾਂ ਨੇ ਹਰ ਵਾਰੀ ਜਦੋਂ ਵਾਲਮੀਕ ਪ੍ਰਗਟ ਹੁੰਦਾ ਹੈ, ਆਪੋ ਆਪਣੇ ਵਿਚਾਰ ਪ੍ਰਗਟ ਕਰਦੇ ਨੇ, ਕੁਝ ਸਲਾਹਾਂ ਵੀ ਉਹਨਾਂ ਦੀਆਂ ਲਈਆਂ ਜਾਂਦੀਆਂ। ਇਸ ਕਰਕੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੰਦਰ ਪ੍ਰਬੰਧਕ ਕਮੇਟੀ ਨੇ ਇਹ ਅਹਿਮ ਮੀਟਿੰਗ ਬੁਲਾਈ ਸੀ ਤਾਂ ਕਿ ਜੋ ਆਪਣੇ ਵਿਚਾਰ ਰੱਖ ਸਕਣ ਔਰ ਉਹਨਾਂ ਉੱਤੇ ਮੰਦਰ ਪ੍ਰਬੰਧਕ ਕਮੇਟੀ ਆਪਣਾ ਧਿਆਨ ਰੱਖ ਸਕੇ। ਸੋ ਪ੍ਰਧਾਨ ਜੀ ਨੇ ਹਰ ਵਾਰੀ, ਚੇਅਰਮੈਨ ਸਾਹਿਬ ਨੇ ਸਾਰੇ ਸੱਜਣਾ, ਸਾਰੇ ਮਹੱਲੇਦਾਰਾਂ ਨੂੰ, ਵੱਖ-ਵੱਖ ਜਥੇਬੰਦੀਆਂ ਨੂੰ ਬੁਲਾ ਕੇ ਇਹ ਸਲਾਹ ਲਈ ਜਾਂਦੀ ਹੈ। ਸੋ ਇਸ ਵਾਰ ਵੀ ਅੱਜ ਦੇ ਮੀਂਹ ਪੈਣ ਕਰਕੇ ਕੁਝ ਲੋਕ ਨਹੀਂ ਆ ਸਕੇ, ਕੁਝ ਜਥੇਬੰਦੀਆਂ ਨਹੀਂ ਪਹੁੰਚ ਸਕੀਆਂ। ਸੋ ਬੁੱਧਵਾਰ ਦਾ ਪ੍ਰਧਾਨ ਜੀ ਨੇ ਤੇ ਚੇਅਰਮੈਨ ਸਾਹਿਬ ਨੇ ਇਹ ਤਰੀਕ ਮੁਕੱਰਰ ਕੀਤੀ ਆ। ਸੋ ਉਸ ਦਿਨ ਜਿਸ ਦਿਨ ਅਹ ਉਸ ਦਿਨ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਹੈ ਕਿ ਸਾਰੇ ਹੀ ਤਗੜੇ ਹੋ ਕੇ ਉਸ ਦਿਨ ਇੱਥੇ ਆਉਣ, ਆਪਣੀ ਹਾਜ਼ਰੀ ਦੇਣ, ਤਾਂ ਜੋ ਆਪਣੇ ਵਿਚਾਰ ਰੱਖ ਸਕਣ ਤੇ ਉਹ ਪ੍ਰਗਟ ਦਿਨ ਦੇ ਉੱਤੇ ਉਹਨਾਂ ਉੱਤੇ ਅਮਲ ਕੀਤਾ ਜਾਏਗਾ।
ਵਾਲਮੀਕੀ, ਹਰ ਹਰ ਵਾਲਮੀਕੀ ਸਾਰਿਆਂ ਨੂੰ ਜੀ। ਅੱਜ ਕੇਂਦਰੀ ਮੰਦਰ ਦੇ ਵਿੱਚ ਸਾਡੇ ਮਾਣਯੋਗ ਚੇਅਰਮੈਨ ਸਾਹਿਬ ਤੇ ਪ੍ਰਧਾਨ ਸਾਹਿਬ ਵੱਲੋਂ ਤੇ ਸਾਡੇ ਸੀਨੀਅਰ ਪ੍ਰਧਾਨ ਜੀ ਵੱਲੋਂ, ਬੱਬੀ ਪਹਿਲਵਾਨ ਜੀ ਵੱਲੋਂ ਮੀਟਿੰਗ ਦਾ ਆਯੋਜਨ ਕੀਤਾ ਗਿਆ ਸੀ, ਜਿਹਦੇ ਵਿੱਚ ਕਿ ਅੰਮ੍ਰਿਤਸਰ ਦੇ ਸਾਰੇ ਸੰਗਠਨਾਂ ਨੂੰ ਨਿਯੋਤਾ ਦਿੱਤਾ ਗਿਆ ਸੀ। ਲੇਕਿਨ ਪਿਛਲੇ ਦਿਨਾਂ ਤੋਂ ਪੈ ਰਹੀ ਭਾਰੀ ਜਿਹੜੀ ਬਾਰਿਸ਼ ਆ, ਉਸ ਕਾਰਨ ਅੱਜ ਕੋਈ ਸੰਗਠਨ ਜਾਂ ਸਾਡੇ ਇੱਥੇ ਵਾਲਮੀਕੀ ਸਮਾਜ ਦੇ ਆਗੂ ਨੇਤਾਗਣ ਨਹੀਂ ਸ਼ਾਮਲ ਹੋ ਸਕੇ। ਸੋ ਉਸ ਮੀਟਿੰਗ ਨੂੰ ਪੋਸਟਪੋਨ ਕੀਤਾ ਗਿਆ ਹੈ, ਸਥਗਿਤ ਕੀਤਾ ਗਿਆ ਹੈ ਤਿੰਨ ਦਿਨਾਂ ਵਾਸਤੇ ਤੇ ਤਿੰਨ ਤਰੀਕ ਬੁੱਧਵਾਰ ਨੂੰ ਤਿੰਨ ਤਰੀਕ ਬੁੱਧਵਾਰ ਨੂੰ ਸ਼ਾਮੀ ਪੰਜ ਵਜੇ ਫਿਰ ਸਾਰਿਆਂ ਨੂੰ ਤੁਹਾਡੇ ਚੈਨਲ ਰਾਹੀਂ ਅਪੀਲ ਹੈਗੀ ਹੈ ਕਿ ਪੰਜ ਤਰੀਕ ਨੂੰ ਇੱਥੇ ਆਓ ਤੇ ਆਪਣੇ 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 ਸਾਰੇ ਕੀਮਤੀ ਸੁਝਾਅ ਦੇਵੋ ਕਿ ਕਿਸ ਤਰ੍ਹਾਂ ਆਪਾਂ ਜਿਹੜਾ ਨਗਰ ਕੀਰਤਨ ਹੈ ਭਗਵਾਨ ਵਾਲਮੀਕੀ ਮਹਾਰਾਜ ਦੇ ਪ੍ਰਗਟ ਦਿਵਸ ਦੇ ਸੰਬੰਧ ਵਿੱਚ ਜਿਹੜਾ ਕੱਢਣਾ ਵਾ ਸ਼ੋਭਾ ਯਾਤਰਾ, ਆਪਾਂ ਕਿਸ ਤਰ੍ਹਾਂ ਕਿਵੇਂ ਆਪਾਂ ਉਹਨੂੰ ਕੱਢ ਸਕੀਏ, ਤਾਂ ਜੋ ਹੋਰ ਸਾਡੇ ਜਿਹੜੇ ਵਾਲਮੀਕੀ ਮਹਾਰਾਜ ਦਾ ਜਿਹੜਾ ਪ੍ਰਗਟ ਦਿਵਸ ਆ, ਉਹਨੂੰ ਚਾਰ ਚੰਦ ਲੱਗ ਸਕਣ। ਤੇ ਸਾਰਿਆਂ ਨੂੰ ਇਹੀ ਬੇਨਤੀ ਤੇ ਅਪੀਲ ਹੈ ਕਿ ਤਿੰਨ ਤਰੀਕ ਨੂੰ ਸ਼ਾਮੀ ਪੰਜ ਵਜੇ, ਤਿੰਨ ਸਤੰਬਰ ਨੂੰ ਸ਼ਾਮੀ ਪੰਜ ਵਜੇ ਕੇਂਦਰੀ ਮੰਦਰ ਦੇ ਵਿੱਚ ਪਹੁੰਚੋ ਤੇ ਆਪਣਾ ਸੁਝਾਅ ਦਿਓ। ਜੈ ਵਾਲਮੀਕੀ, ਹਰ ਹਰ ਵਾਲਮੀਕੀ।